ਸੱਚੀ ਗੱਲ ਹੈ ਸਾਰਿਆਂ ਨੂੰ ਜਿਵੇਂ ਮੈਂ ਕੁਝ ਸਮਾਂ ਪਹਿਲਾਂ ਟਵੀਟ ਵੀ ਕੀਤਾ ਹੈ ਕਿ ਪੰਜਾਬ ਦੇ ਭਗਵੰਤ ਮਾਨ ਸਰਕਾਰ ਦੇ ਹਾਲਾਤ ਵੇਖੋ ਅੱਜ ਮੇਰੇ ਕੋਲ ਇਹ ਕਨਫਰਮਡ ਖਬਰ ਆਇਆ ਹੈ ਔਰ ਬੜੀ ਜੇਤੀ ਇਹ ਸਾਰੀ ਚੀਜ਼ ਪਬਲਿਕ ਡੋਮੇਨ 'ਚ ਆਈ ਜਾਣੀ ਹੈ ਕਿ ਕਿਵੇਂ ਬੇਬਕ ਕੁਮਾਰ ਜੁੜਾ ਚੀਫ ਮਿਨਿਸਟਰ ਸਾਬਕਾ ਚੀਫ ਮਿਨਿਸਟਰ ਕੇਜਰੀ ਬਾਦ ਸਾਹਿਬ ਦਾ ਉਸਦੀ ਰਿਆਇ ਔਰ ਜਿਹੜਾ ਅੰਦਰ ਫਿਰ ਜੇਲ੍ਹ 'ਚ ਵੀ ਰਹਿ ਕੇ ਆਇਆ ਜਿਨੇ ਦਿੱਲੀ ਦੇ ਚੇਅਰਪਰਸਨ ਮੈਂਬਰ ਪਾਰਲੀਮੈਂਟ ਸ਼ਵਤੀ ਮਹੀਵਾਲਾ ਬੜਾ ਮਿਸਪਹੀਵ ਕੀਤਾ ਸੀ ਔਰ ਉਹਦੇ ਤੇ ਪਰਚਾ ਵੀ ਦਰਜ ਹੋਇਆ ਸੀ ਉਹਨੂੰ ਕਈ ਮਹੀਨੇ ਅੰਦਰ ਰਹਿਣਾ ਪਿਆ ਮੇਰਾ ਕਹਿੰਦਾ ਪਾ ਦਿੱਲੀ ਦਾ ਰਹਿਣ ਵਾਲਾ ਦਿੱਲੀ ਦਾ ਵਸਿੰਦਾ ਜਿਹਦੇ ਤੇ ਧੀਆਂ ਪੈਗਾਂ ਦੇ ਨਾਲ ਵੱਦਸਲੂਕੀ ਕਰਨ ਤੇ ਪਰਚੇ ਦਰਜ ਹੋਲ ਇਨਜਾਮ ਲੱਗੇ ਹੋਣ ਉਹ ਜੇਬ 'ਚ ਰਹਿਣਾ ਪਿਆ ਹੋਵੇ ਉਸ ਬੰਦੇ ਨੂੰ ਪੰਜਾਬ ਦੀ ਸਰਕਾਰ ਦੀ ਇਹ ਜੀ ਕੀ ਮਜਬੂਰੀ ਹੋ ਗਈ ਆ ਕਿ ਉਹ ਨੂੰ Z+ ਸਿਕਿਉਰਿਟੀ ਪੰਜਾਬ ਪੁਲਿਸ ਹੁਣ ਪ੍ਰੋਵਾਈਡ ਕਰੂਗੀ ਰਹਿੰਦਾ ਉਹ ਦਿੱਲੀ 'ਚ ਆ ਧੀਆਂ ਪੈਣਾ ਨਾਲ ਵੱਦਸਲੂਕੀ ਤੇ ਉਸ ਤੇ ਪਰਚਾ ਦਰਜ ਹੈ ਉਹ ਆਊਟਰੇਜਿੰਗ ਮੋਡਸਟੀ ਆਫ ਅ ਫॉर ਔਰ ਊਮਨ ਉਹ ਇਨਸਾਨ ਹੁਣ ਜੈਡ ਪਲੱਸ ਪੰਜਾਬ ਪੁਲਿਸ ਦੀ ਸਿਕਿਉਰਿਟੀ ਦਿੱਲੀ ਦੇ ਰਹਿਣ ਵਾਲੇ ਨੂੰ ਪ੍ਰੋਟੈਕਸ਼ਨ ਦਊਂਗੇ ਪੰਜਾਬ ਦੇ ਖਜ਼ਾਨੇ ਦੇ ਅੱਗੇ ਹਾਲਾਤ ਕੀ ਨੇ ਤੁਸੀਂ ਸਾਰੇ ਜਾਣਦੇ ਹੋ 4 ਲੱਖ ਕਰੋੜ ਦਾ ਪੰਜਾਬ ਕਰ ਜਾਈ ਹੈ ਪੰਜਾਬ ਚ ਲੋਅ ਐਂਡ ਆਰਡਰ ਤਹਿਸ਼ ਨਹਿਸ਼ ਹੋ ਗਿਆ ਪੰਜਾਬੀਆਂ ਨੂੰ ਜਿਹੜੇ ਪੰਜਾਬ ਦੇ ਟੈਕਸ ਪੇਅਰਸ ਨੇ ਜਿਹੜੇ ਪੰਜਾਬ ਦੇ ਖਜ਼ਾਨੇ 'ਚ ਟੈਕਸ ਅਦਾ ਕਰਦੇ ਨੇ ਜਿਹੜੇ ਪੰਜਾਬ ਦੇ ਵਸਿੰਦਿਆਂ ਨੂੰ ਤਾਂ ਤੁਸੀਂ ਸਿਕਿਉਰਿਟੀ ਤੇ ਸੇਫਟੀ ਪ੍ਰੋਵਾਈਡ ਨਹੀਂ ਕਰ ਪਾਰੇ ਰੋਜ਼ ਜੋ ਗੈਂਗਸਟਰਾਂ ਦਾ ਦੇ ਫਰੋਤੀਆ ਦੇ ਟਾਰਗੇਟ ਕਿੰਨੇ ਦੇ ਸ਼ਿਕਾਰ ਹੁੰਦੇ ਆ ਬੜੀ ਉਹਨੇ ਥੋੜੇ ਚਿਰ ਪਹਿਲਾਂ ਹੀ ਜਿਹੜੇ ਬੰਬ ਪਲਾਸਟਾਨਿਆਂ 'ਚ ਹੋਏ ਆ ਜਾਂ ਜਿਹੜੇ ਜੈੰਤੀਪੁਰ ਮੇਰੇ ਹਲਕੇ 'ਚ ਨੇ ਪੱਕੂ ਜੈੰਤੀਪੁਰ ਦੇ ਘਰ 'ਚ ਗਰਨੇਡ ਦਾ ਹਮਲਾ ਹੋਇਆ ਹਿੰਦੂ ਸਿੱਖ ਇਕਤਾ ਨੂੰ ਢਾਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਰਕਾਰ ਸੁੱਤੀ ਮਗਰ ਦਿੱਲੀ ਵੀ ਇੱਕ ਇਨਸਾਨ ਨੂੰ ਸਿਕਿਉਰਿਟੀ ਦੇਣਿਆਂ ਨਾਲੇ ਬੜੀ ਜ਼ਰੂਰੀ ਸਿੱਧੂ ਮੂਸੇਵਾਲੇ ਦੀ ਤਾਂ ਵਿਡਰੋ ਕਰਤੀ ਜਿਹੜੇ ਕਹਿੰਦੇ ਸੀ ਵੀਆਈਪੀ ਕਲਚਰ ਖਤਮ ਕਰ ਦਿਆਂਗੇ ਆ ਜੋੜੇ ਹੱਥ ਭਗਵੰਤ ਜੀ ਕੋਈ ਸ਼ਰਮ ਕਰ ਲਓ ਬੇਸ਼ਰਮ ਇਨਸਾਨ ਤੋਂ ਵੱਡਾ ਕੋਈ ਹੋ ਨਹੀਂ ਸਕਦਾ ਵਾਈ ਬੁੱਡ ਯੂ ਨੀਡ ਟੂ ਗਿਵ ਥ ਮੈਨ ਸਿਕਿਉਰਿਟੀ ਉਹ ਦਿੱਲੀ ਦਾ ਰਹਿਣ ਵਾਲਾ ਜੇ ਉਹਨੂੰ ਕੋਈ ਖਤਰਾ ਦਿੱਲੀ ਪੁਲਿਸ ਉਹਦੀ ਸੇਫਟੀ ਐਂਡ ਸਕਿਉਰਿਟੀ ਇਨਸ਼ੋਰ ਕਰੂਗੀ ਵਾਈ ਸ਼ੁਡ ਦ ਪੀਪਲ ਆਫ ਪੰਜਾਬ ਪੇ ਫੋਰ ਇਹਨੂੰ ਤੁਸੀਂ ਜੈਡ ਪਲੱਸ ਸਕਿਉਰਿਟੀ ਦਾ ਮਤਲਬ ਹੈ ਕਿ ਇਹਨੂੰ ਸਾਕਸ਼ ਤੋਂ 70 ਮਲਾਜਮ ਤੁਸੀਂ ਰਾਉਂਡ ਦ ਕਲॉक ਇਹਨੂੰ ਦੇਵੋਗੇ ਘਰ ਦੇ ਲਈ ਅੱਡ ਇਹਦੇ ਲਈ ਅੱਡ ਇਹਦੇ ਪਰਿਵਾਰ ਲਈ ਅੱਡ ਗੱਡੀਆਂ ਅੱਡ ਚੱਲਣਗੀਆਂ ਇਹਦੇ ਨਾਲ ਲੱਖਾਂ ਦਾ ਖਰਚਾ ਹਰ ਮਹੀਨੇ ਤੇ ਹੋਊਗਾ ਕਿ ਇਹ ਜਸਟੀਫਾਈਡ ਹੈ ਕਿ ਨਹੀਂ ਸੋ ਮੈਂ ਇਸ ਐਕਸ਼ਨ ਨੂੰ ਪੰਜਾਬ ਸਰਕਾਰ ਦੇ ਭਗਵੰਤ ਮਾਨ ਦੇ ਹੋਮ ਮਿਨਿਸਟਰ ਹੋਣ ਦੇ ਨਾਤੇ ਕੰਡੈਮਨ ਕਰਦਾ ਥਾਣਿਆਂ 'ਚ ਤੁਹਾਡੀ ਪੁਲਸ ਨਹੀਂ ਜੇਲ੍ਹਾਂ 'ਚ ਤੁਹਾਡੇ ਤੋਂ ਕ੍ਰਾਈਮ ਰੁਕ ਨਹੀਂ ਰਿਹਾ ਹਾਲਾਤ ਪੰਜਾਬ ਦੇ ਇਡੇ ਮਾੜੇ ਹੋਏ ਆ ਲੋਕ ਛੱਡ ਛੱਡ ਪੰਜਾਬ ਤੋਂ ਇੰਡਸਟਰੀ ਬਾਹਰ ਜਾ ਰਹੀ ਹੈ ਮਗਰ ਯੂ ਆਰ ਓਨਲੀ ਵਾਂਟ ਟੂ ਸਟਿਕ ਟੂ ਯੋਰ ਚੇਅਰ ਕਿ ਤੁਹਾਡੀ ਕੁਰਸੀ ਬਚੀ ਰਵੇ ਚਮਚੀ ਮਾਰੀ ਜਾਵਾ ਦਿੱਲੀ ਦੀ ਦਿੱਲੀ ਦੇ ਰਿਮੋਟ ਕੰਟਰੋਲ ਦਾ ਚੱਲਾ ਦਿੱਲੀ ਨੂੰ ਖੋਸ਼ ਰਕਾ ਪਰ ਪੰਜਾਬ ਦੀ ਕੋਈ ਫਿਕਰ ਨਾ ਕਰਾਇ ਇਸ ਲਈ ਇਸ ਵਹਿਬਾ ਕੁਮਾਰ ਸਿਕਿਉਰਿਟੀ ਦੇਣੀ ਮੈਂ ਸਮਝਦਾ ਪੰਜਾਬੀਆਂ ਵਾਸਤੇ ਸਾਡੇ ਸਾਰਿਆਂ ਵਾਸਤੇ ਬੜੀ ਸ਼ਰਮ ਦੀ ਗੱਲ ਹੈ ਕਿ ਜਿਹੜੀ ਪੰਜਾਬ ਦੀ ਜੁਰਖੇਸ ਧਰਤੀ ਦੀ ਆ ਭੈਣਾ ਦਾ ਸਤਿਕਾਰ ਕਰਨ ਵਾਲੀ ਧਰਤੀ ਅੱਜ ਉਸ ਇਨਸਾਨ ਨੂੰ ਜੈਡ ਪਲੱਸ ਸਿਕਿਉਰਿਟੀ ਪ੍ਰੋਵਾਈਡ ਕਰੋਗੀ ਮੈਂ ਤਾਂ ਪੰਜਾਬ ਪੁਲਿਸ ਨੂੰ ਅਪੀਲ ਕਰਦਾ ਕਿ ਭਾਈ ਤੁਸੀਂ ਬਾਈਕਾਟ ਕਰੋ ਇਹ ਜਿਹੇ ਗਲਤ ਵੈਚ ਲਿਆਂ ਦਾ ਕਿ ਇਹ ਜੇ ਲੋਕਾਂ ਨੂੰ ਸਿਕਿਉਰਟੀ ਦੇਣ ਦਾ ਮਤਲਬ ਕੋਈ ਨਹੀਂ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਕਾਲ ਸਾਹਿਬ ਵਾਹਿਗੁਰੂ ਜੀ